ਖੰਨਾ ਦੇ ਨੈਸ਼ਨਲ ਹਾਈਵੇ ਤੇ ਧਰਨੇ ਤੇ ਪਹੁੰਚੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਜੋ ਖੰਨਾ ਦੇ ਸ਼ਿਵਪੁਰੀ ਮੰਦਿਰ ਵਿੱਚ ਚੋਰਾਂ ਵੱਲੋਂ ਸ਼ਿਵਲਿੰਗ ਖੰਡਿਤ ਕਰਨਾ ਬਹੁਤ ਹੀ ਨਿੰਦਣਯੋਗ ਘਟਨਾ ਹੈ, ਮੈਂ ਇਸ ਦੀ ਘੋਰ ਨਿੰਦਾ ਕਰਦਾ ਹਾਂ। ਉਹਨਾਂ ਨੇ ਕਿਹਾ ਕਿ ਇਸ ਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ, ਜਿਸ ਦੀ ਮੌਜੂਦਾ ਸਰਕਾਰ ਨੂੰ ਉੱਚ ਪੱਧਰੀ ਤੇ ਜਾਂਚ ਕਰਨੀ ਚਾਹੀਦੀ ਹੈ। ਦੂਸਰੇ ਪਾਸੇ ਸ਼ਰਾਰਤੀ ਅਨਸਰਾਂ ਤੋਂ ਸੁਚੇਤ ਹੋਣ ਦੀ ਲੋੜ ਹੈ ਤਾਂ ਜੋ ਭਾਈਚਾਰਕ ਸਾਂਝ ਬਣੀ ਰਹੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਦੀਆਂ ਬੇਅਦਬੀਆਂ, ਫਿਰ ਇਸ ਤਰ੍ਹਾਂ ਸ਼ਿਵਲਿੰਗ ਸਾਡੇ ਸ਼ਿਵਜੀ ਮਹਾਰਾਜ ਜੀ ਦੇ ਇਸ ਮੰਦਿਰ ਦੇ ਵਿੱਚ ਬੇਅਦਬੀ, ਇਹ ਬਹੁਤ ਮੰਦਭਾਗੀ ਘਟਨਾ ਹੈ ਔਰ ਮੈਨੂੰ ਲੱਗਦਾ ਇਹਦੇ ਪਿੱਛੇ ਬਹੁਤ ਵੱਡੀਆਂ ਸਾਜ਼ਿਸ਼ਾਂ ਹੈ।
ਹੂੰ
ਸਾਡੇ ਪੰਜਾਬ ਦੀ ਜਿਹੜੀ ਸ਼ਾਂਤੀ ਹੈ, ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਆਪਸ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨੂੰ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ। ਇਹ ਪਹਿਲੀ ਘਟਨਾ ਨਹੀਂ ਹੈ। ਜਦੋਂ ਕਾਲੇ ਦੌਰ ਸੀ ਪੰਜਾਬ ਦੇ ਅੰਦਰ, ਉਦੋਂ ਵੀ ਇਸ ਤਰ੍ਹਾਂ ਮੰਦਰਾਂ 'ਚ, ਗੁਰਦੁਆਰਿਆਂ 'ਚ ਅਟੈਕ ਨਹੀਂ ਸੀ।
ਹੂੰ
ਕਾਲੀ ਮਾਤਾ ਦੇ ਮੰਦਿਰ ਤੇ ਅਟੈਕ ਹੋਣਾ ਜਦੋਂ ਸਰਕਾਰ ਬਣੀ ਬਣੀ ਸੀ, ਤੁਹਾਨੂੰ ਯਾਦ ਹੋਣਾ ਹੈ ਕਿ ਆਪਸ ਵਿੱਚ ਇਹ ਕੁਝ ਸਿੱਖ ਭਰਾ, ਕੁਝ ਹਿੰਦੂ ਭਰਾ।
ਜੀ।
ਸੋ ਇਹ ਸਾਰੇ ਦਾ ਸਾਰਾ ਮੈਨੂੰ ਲੱਗਦਾ ਕਿ ਇਹ ਸਾਜ਼ਿਸ਼ ਹੋ ਰਹੀ ਹੈ ਪੰਜਾਬ ਦੇ ਨਾਲ
ਥੋੜਾ ਸਾਈਜ਼ ਹੈ
ਹੂੰ
ਔਰ ਇਹਦੇ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ। ਸਾਨੂੰ ਸੰਜਮ ਵਰਤਣ ਦੀ ਲੋੜ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕੋਈ ਅੱਜ ਦੀ ਨਹੀਂ, ਈਵਨ ਦੇਸ਼ ਦੇ ਗ੍ਰਹਿ ਮੰਤਰੀ ਕਹਿ ਚੁੱਕੇ ਹੈ ਔਰ ਮੈਂ ਵੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਪਾਰਲੀਮੈਂਟ 'ਚ ਕਿਹਾ ਕਿ ਪੰਜਾਬ ਦੇ ਵਿੱਚ ਦਿਨ ਬ ਦਿਨ ਲਾਅ ਐਂਡ ਆਰਡਰ ਖਰਾਬ।
ਜੀ। ਵੜਿੰਗ ਸਾਹਿਬ, ਸਾਹਮਣੇ ਮਾੜਾ ਜਿਹਾ ਕੈਮਰਾ।
ਅੱਜ ਵੇਖੋ ਕਿੰਨੇ ਹਜ਼ਾਰਾਂ ਲੋਕ ਇੱਥੇ ਆਏ ਆ। ਸੋ ਬਹੁਤ ਮੰਦਭਾਗੀ ਘਟਨਾ ਹੈ। ਇਹਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਹੈ ਔਰ ਉਹਨਾਂ ਨੂੰ ਮੁਕੰਮਲ ਵੱਡੀ ਕੋਈ ਸਜ਼ਾ ਦੇਣੀ ਚਾਹੀਦੀ।
ਹੂੰ ਵੜਿੰਗ ਸਾਹਿਬ, ਜਿਹੜੀ ਕੱਲ ਲੁਧਿਆਣੇ 'ਚ ਘਟਨਾ ਹੋਈ, ਉਸ ਦੇ ਵਿੱਚ ਜੋ ਸੀਸੀਟੀਵੀ ਸਾਹਮਣੇ ਆਈ, ਉਸ ਦੇ ਵਿੱਚ ਇੱਕ ਬੱਚਾ ਨਜ਼ਰ ਆ ਰਿਹਾ ਹੈ ਕਿ ਬੱਚੇ ਵੱਲੋਂ ਉਹ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਥੇ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਵੀ ਕੋਈ ਜ਼ਿਆਦਾ ਵੱਡੀ ਉਮਰ ਦਾ ਜਿਹੜਾ ਨੌਜਵਾਨ ਨਹੀਂ ਹੈਗਾ। ਕੀ ਲੱਗਦਾ ਕਿ ਜਿਹੜੇ ਇਹ ਨੌਜਵਾਨ, ਖਾਸ ਕਰਕੇ ਜਿਹੜੇ ਬੱਚੇ ਨੇ, ਉਹਨਾਂ ਵੱਲੋਂ ਹੁਣ ਉਹਨਾਂ ਨੂੰ ਵਰਗਲਾਇਆ ਜਾ ਰਿਹਾ?
ਦੇਖੋ, ਲੁਧਿਆਣੇ ਵਾਲੀ ਘਟਨਾ ਦੇ ਬਾਰੇ ਵੀ ਕਿੰਨੀ ਉਮਰ ਦਾ ਬੱਚਾ ਹੈ, ਪਰ
ਹੂੰ
ਹੂੰ
ਹੰਡਰਡ ਪਰਸੈਂਟ ਅੱਜ ਗੈਂਗਸਟਰ ਕੌਣ ਨੇ?
ਹੂੰ
ਹੂੰ ਹੂੰ
ਬੱਚੇ ਨੇ, ਜਿਹੜੇ ਅਣਜਾਣ ਬੱਚੇ ਨੇ, ਛੋਟੀਆਂ ਉਮਰਾਂ ਦੇ ਬੱਚੇ ਨੇ। ਉਹਨਾਂ ਲੋਕਾਂ ਨੂੰ ਹੀ ਇਹ ਗੱਲਾਂ ਇੱਧਰ ਉੱਧਰ ਕੰਮ ਗਲਤ ਕਰਾਏ ਜਾਂਦੇ ਨੇ।
ਜੀ।
ਕੁਝ ਪੈਸਿਆਂ ਵਾਸਤੇ ਕਰਾਏ ਜਾਂਦੇ, ਕੁਝ ਕੋਈ ਲੋਕਾਂ ਨੂੰ ਨਸ਼ੇ ਦੀ ਆੜ 'ਚ ਕਰਾਏ ਜਾਂਦੇ ਆ। ਸੋ ਮੈਂ ਤਾਂ ਹੀ ਕਿਹਾ ਕਿ ਇਹ ਇਹਦੇ ਪਿੱਛੇ ਕੋਈ ਗਹਿਰੀ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਇਹ ਸਰਕਾਰਾਂ ਨੂੰ ਇਹਦੇ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ।
ਇਹ ਸਰਕਾਰ ਤਾਂ ਬਣੀ ਉਹ ਬੇਅਦਬੀਆਂ ਦੇ ਮਸਲੇ ਹੱਲ ਕਰਨ ਨੂੰ ਸੀ, ਕਹਿੰਦੇ ਸੀ ਇਨਸਾਫ ਮਿਲੂਗਾ, ਪਰ ਲਗਾਤਾਰ ਵੱਧਦੀਆਂ ਗਈਆਂ ਘਟਣ ਦੀ ਬਜਾਏ।
ਦੇਖੋ ਜੀ, ਹੁਣ ਇਹ ਬਹੁਤ ਵੱਡਾ ਮੁੱਦਾ ਹੈ। ਇਸ ਮੁੱਦੇ ਤੇ ਇਦਾਂ ਮੈਂ ਗੱਲ ਕਰਾਂਗਾ ਤਾਂ ਲੋਕਾਂ ਨੂੰ ਇਹ ਲੱਗੇਗਾ ਕਿ ਸ਼ਾਇਦ ਮੈਂ ਕੋਈ ਤੇਲ ਪਾ ਰਿਹਾ।
ਹੂੰ
ਹੂੰ
ਬਿਲਕੁਲ ਕਿਹਾ ਗਿਆ ਸੀ ਕਿ ਚੌਵੀ ਘੰਟਿਆਂ 'ਚ ਬੇਅਦਬੀਆਂ ਦੇ ਮਸਲੇ ਹੱਲ ਕਰਾਂਗੇ।
ਹੂੰ
ਸੋ ਚਲੋ ਉਹ ਗੱਲ ਤਾਂ ਛੱਡੋ, ਮੈਂ ਸਮਝਦਾ ਕਿ ਉਹ ਤਾਂ ਜਦੋਂ ਹੋਏਗਾ ਹੋਏਗਾ, ਲੇਕਿਨ ਇਸ ਤਰ੍ਹਾਂ ਦੀ ਘਟਨਾ ਹੁਣ ਨਹੀਂ ਹੋਣੀ ਚਾਹੀਦੀ ਪੰਜਾਬ ਦੇ
ਵੜਿੰਗ ਜੀ, ਇਸ ਇਸ ਸਿਚੁਏਸ਼ਨ 'ਚ ਕਈ ਵਾਰ ਸ਼ਰਾਰਤੀ ਅਨਸਰ ਗੜਬੜੀ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਨੈਸ਼ਨਲ ਹਾਈਵੇ ਹੈ, ਜਿਹੜੇ ਆਮ ਲੋਕ ਨੇ ਕਾਫੀ ਖੱਜਲ ਹੋ ਰਹੇ ਨੇ।
ਹਾਂਜੀ, ਮੈਂ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆਪਦੇ ਭਰਾਵਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਸਾਨੂੰ ਸੰਜਮ ਵਰਤਣ ਦੀ ਲੋੜ ਹੈ, ਸਾਨੂੰ ਆਪਣਾ ਭਾਈਚਾਰਾ ਕਾਇਮ ਰੱਖਣ ਦੀ ਲੋੜ ਹੈ। ਕੋਈ ਸ਼ਰਾਰਤੀ ਬੰਦਾ ਜਾਂ ਜਿਸ ਬੰਦੇ ਨੇ ਵੀ ਇਹ ਸਾਜ਼ਿਸ਼ ਕੀਤੀ ਹੈ, ਬਹੁਤ ਮਾੜੀ ਘਟਨਾ ਹੈ, ਲੇਕਿਨ ਸਾਨੂੰ ਆਪਣੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦਾ, ਪੰਜਾਬ ਦੇ ਨਿਵਾਸੀਆਂ ਦਾ, ਭਾਈਚਾਰੇ ਦਾ ਬਹੁਤ ਖਿਆਲ ਰੱਖਣਾ ਚਾਹੀਦਾ। ਕਿਸੇ ਪ੍ਰਕਾਰ ਦੀ ਕੋਈ ਐਸੀ ਸਥਿਤੀ ਪੈਦਾ ਨਾ ਕਰੀਏ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇ। ਅਸੀਂ ਉਹਨਾਂ ਦੇ ਨਾਲ ਹੈ, ਤੁਹਾਡੇ ਨਾਲ ਹੈ। ਜਿਹੜੀ ਵੀ ਸੰਭਵ ਲੜਾਈ ਲੜਨੀ ਹੋਈ ਅਸੀਂ ਲੜਾਂਗੇ। ਨਾਲ ਹੀ ਨਾਲ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਗ੍ਰਹਿ ਮੰਤਰੀ, ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ, ਉਹ ਇੱਥੇ ਆਏ ਸੀ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ। ਮੁੱਖ ਮੰਤਰੀ ਸਾਹਿਬ ਇੱਥੇ ਆ ਜਾਂਦੇ ਦੋ ਮਿੰਟ ਔਰ ਇਸ ਪਬਲਿਕ ਨੂੰ ਖੜੇ ਹੋ ਕੇ ਐਡਰੈਸ ਕਰ ਦਿੰਦੇ ਕਿ ਮੇਰੀ ਜ਼ਿੰਮੇਵਾਰੀ ਹੈ, ਮੈਂ ਚੌਵੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਫੜ ਲਾਂਗਾ ਜਾਂ ਬਾਰਾਂ ਘੰਟੇ 'ਚ ਫੜ ਲਾਂਗਾ, ਤਾਂ ਸ਼ਾਇਦ ਇਹ ਸਥਿਤੀ ਨਾ ਪੈਦਾ ਹੋਈ ਹੁੰਦੀ।
ਵੜਿੰਗ ਸਾਹਿਬ, ਤੁਹਾਨੂੰ ਲੱਗਦਾ
ਜਾਂ ਸਰਕਾਰ ਦਾ ਕੋਈ ਨੁਮਾਇੰਦਾ ਭੇਜਦੇ, ਕੋਈ ਮੰਤਰੀ ਭੇਜ ਦਿੰਦੇ। ਸੁਬਾਹ ਦੀ ਰਾਤ ਦੀ ਘਟਨਾ ਹੋਈ ਹੈ ਗੁਰਕੀਰਤ ਜੀ,
ਸਵੇਰੇ ਤੜਕੇ ਦੀ ਹੈ,
ਲਗਭਗ ਸਾਢੇ ਤਿੰਨ ਵਜੇ ਦੀ ਘਟਨਾ ਸੀ।
ਸੁਬਾਹ
ਤੁਹਾਨੂੰ ਲੱਗਦਾ
ਸਵੇਰੇ ਤੜਕੇ।
ਸੁਬਾਹ ਤੱਕ।
ਨੈਸ਼ਨਲ ਹਾਈਵੇ ਖੁੱਲਣਾ ਚਾਹੀਦਾ, ਕਿਉਂਕਿ ਬਜ਼ੁਰਗ ਨੇ, ਮਹਿਲਾਵਾਂ ਨੇ, ਦਵਾਈ ਦੀ, ਪਾਣੀ ਦੀ ਕਿੱਲਤ ਆ ਰਹੀ ਹੈ?
ਦੇਖੋ ਮੈਂ ਤਾਂ ਦੇਖੋ ਦੇਖੋ ਬਿਲਕੁਲ ਮੈਂ ਤਾਂ ਇਹ ਚਾਹੁੰਦਾ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਚੀਜ਼ ਐਸੀ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਜਨਤਾ ਨੂੰ ਔਰ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਹੋਵੇ। ਲੇਕਿਨ ਪਰ ਫਿਰ ਲੋਕਾਂ ਦੀਆਂ ਭਾਵਨਾਵਾਂ ਹੈ, ਫਿਰ ਲੋਕਾਂ ਦੀਆਂ ਉਹਨਾਂ ਦੀ ਮਾਨਸਿਕਤਾ ਹੈ, ਉਹਨਾਂ ਦੇ ਆਸਥਾ ਹੈ ਜਿਹਦੇ ਨਾਲ ਉਹ ਜੁੜੇ ਹੋਏ ਹੈ। ਕਿਸ ਪ੍ਰਕਾਰ ਦੀ ਜਦੋਂ ਬੇਅਦਬੀ ਹੁੰਦੀ ਹੈ, ਲੋਕਾਂ ਨੂੰ ਲੱਗਦਾ ਕਿ ਕਿਹੜਾ ਸ਼ਰਾਰਤੀ ਸੀਗਾ ਜਿਹੜਾ ਸਾਡੇ ਗੁਰੂ ਨਾਲ, ਸਾਡੇ ਸਾਡੇ ਸ਼ਿਵਜੀ ਮਹਾਰਾਜ ਦੇ ਸਰੂਪ ਨਾਲ ਇਸ ਤਰ੍ਹਾਂ ਦਾ ਕਰਕੇ ਗਿਆ। ਸੋ ਉਹ ਉਹਨਾਂ ਦੀਆਂ ਭਾਵਨਾਵਾਂ ਹੈ, ਪਰ ਮੈਨੂੰ ਲੱਗਦਾ ਲੋਕ ਬੜੇ ਸੂਝਵਾਨ ਹੈ, ਕਿਸੇ ਪ੍ਰਕਾਰ ਦੀ ਕੋਈ ਐਸੀ ਘਟਨਾਕ੍ਰਮ
ਠੀਕ ਹੈ, thank you.
ਠੀਕ ਹੈ, Thank.
ਹੋ ਜਾਵੇ।
Property बेचने और खरीदने के लिए संपर्क करें फेयर डील प्रॉपर्टीज।